ਤੇ ਬਾਕੀ ਤੁਹਾਨੂੰ ਆਹ ਦੱਸ ਦਿੰਨੇ ਆਂ, ਆਹ ਹਿੰਦੂ ਧਰਮ ਦਾ ਓਮ ਬਣਿਆ ਹੋਇਆ ਵਾ, ਆਹ ਵੀ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਤੁਹਾਨੂੰ ਬੈਕ ਕੈਮਰਾ ਕਰਕੇ ਵੀ ਅਸੀਂ ਚੰਗੀ ਤਰ੍ਹਾਂ ਦਿਖਾ ਦਿੰਨੇ ਆਂ। ਤੇ ਅੱਜ 20 ਜੁਲਾਈ ਆ, ਅੱਜ ਦੀ ਵੀਡੀਓ ਆ। ਹਾਂਜੀ, ਸਾਰੇ ਮੇਰੇ ਵੀਰ ਭਰਾ ਦੇਖ ਲੈਣਾ, ਆਹ ਟਾਈਮ ਆ, ਆਹ ਦੇਖ ਲਓ। ਬਾਕੀ ਆਹ ਤੁਸੀਂ ਦੇਖ ਸਕਦੇ ਜੇ, ਹਿੰਦੂ ਧਰਮ ਦਾ ਵੀ ਆਪਣਿਆਂ ਦਾ ਓਮ ਬਣਿਆ ਹੋਇਆ ਚਿੰਨ੍ਹ। ਤੇ ਬਾਕੀ ਕੋਈ ਏਡਾ ਫੇਕ ਨਹੀਂ ਹੈਗਾ ਵੀ ਹਾਂ ਵੀ ਫੇਕ ਵੀਡੀਓ ਆ। ਜਿੰਨੇ ਕਿਸੇ ਨੇ ਵੇਖਣਾ ਵਾ ਤੇ ਮੰਤੋ ਗੁਰਦੋ ਲੋਕੇਸ਼ਨ ਆ ਤਵੀਰਾ ਵਾਲੀ ਸਾਈਡ ਤੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕ ਲੰਘ ਰਹੇ, ਇਹਨਾਂ ਨੂੰ ਥੋੜ੍ਹੀ ਪਤਾ ਇਹਨਾਂ ਚੀਜ਼ਾਂ ਦਾ। ਤੇ ਆਹ ਆਪਣੇ ਮੁਸਲਮਾਨਾਂ ਵੀਰਾਂ ਦਾ ਵੀ ਇਹ ਬਣਿਆ ਹੋਇਆ, ਹਾਂਜੀ, ਪਾਕਿਸਤਾਨ ਦਾ।